ભગવંતમાન તો માન સાહેબ ਦਾ ਜਿਹੜਾ ਜੁੱਧ ਨਸ਼ਿਆਂ ਵਿਰੋਧ ਹੈ ਉਹਦਾ ਕੀ ਹਾਲ ਹੈ ਕੁਝ ਹੱਡ ਬੀਤੀ ਸੁਣਾਉਣਗੇ ਜਾਂ ਜਿਹੜੀ ਅੱਖੀਂ ਡਿਠਾ ਲੋਕਾਂ ਨੇ ਦੱਸਿਆ ਉਹਦੇ ਬਾਰੇ ਦਾ ਅੰਦਾਵਾ ਸਭ ਕਰਾਂਗੇ ਸੋਹਰੇ ਅੰਦਾਵਾ ਸਾਬ ਦੱਸੋ ਜਰਾ ਕੀ ਹੈ ਜੁੱਧ ਨਸ਼ਿਆਂ ਵਿਰੋਧ ਜਿਹੜਾ ਭਗਵੰਤમાન ਨੇ ਚਲਾਇਆ ਇਹ ਮੈਂ ਪਹਿਲਾਂ ਵੀ ਇੱਕ ਕੰਪਿਊਟਰ ਫੋਟੋਆਂ ਭੇਜੀਆਂ ਸੀ ਉਹ ਪੁਲਿਸ ਵਾਲਿਆਂ ਇੱਕ ਪੁਲਿਸ ਦਾ ਮੁਲਾਜ਼ਮ ਤੇ ਉਹ ਉਹ ਦੀਆ ਵੈਪਨ ਦੇ ਨਾਲ ਇਲੀਗਲ ਵੈਪਨਸ ਦੇ ਨਾਲ ਬੈਠਾ ਗੈਂਗਸਟਰਾਂ ਦੇ ਨਾਲ ਬੈਠਾ ਔਰ ਸਾਹਮਣੇ ਅਫੀਮ ਰੱਖ ਕੇ ਬੈਠਾ ਇੱਥੋਂ ਦੀ ਗੱਲ ਹੈ ਕਿ ਗੁਰਦਾਸਪੁਰ ਦੀ ਭਗਵਾਨਪੁਰ ਪਿੰਡ ਦਾ ਮੁੰਡਾ ਰਹਿਣ ਵਾਲਾ ਹਾਂ ਤੇ ਉਹਦੇ ਤੇ ਬੀ ਡੀ ਆਈ ਸਭ ਨੂੰ ਵੀ ਗੱਲ ਕੀਤੀ ਸੀ ਕਿ ਮੈਂ ਤੁਹਾਨੂੰ ਫੋਟੋਗ੍ਰਾਫਸ ਭੇਜਦੇ ਆ ਹਾਂ ਉਹਨਾਂ ਨੂੰ ਮੈਂ ਭੇਜ ਵੀ ਦਿੱਤੀ ਆ ਤੇ ਇਹ ਮੈਂ ਇਸ ਕਰਕੇ ਕੀਤੀ ਕਿ ਦੁੱਤ ਨਸ਼ਾ ਵਿਰੋਧ ਜਿਹੜਾ ਕੱਲ ਦਾ ਖਤਮ ਹੋ ਗਿਆ ਹਾਂ ਉਹ ਤਾਂ ਇਹਨਾਂ ਦੇ ਮੁਤਾਬਕ ਤਾਂ ਨਸ਼ਾ ਇਹਨਾਂ ਨੇ ਸਮਾਪਤ ਕਰਤਾ ਕੱਲ ਪਰ ਇਹਨਾਂ ਦੇ ਜਿਹੜੇ ਜਿਹੜੇ ਕੋਈ ਬੰਦੇ ਜਿਹੜੇ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਨੇ ਉਹ ਪੂਰੇ ਧੜਲੇ ਨਾਲ ਆਪਣੇ ਚਾਹੇ ਪੁਲਿਸ ਦੇ ਮੁਲਾਜ਼ਮ ਨੇ ਜਾਂ ਉਹ ਇਹਨਾਂ ਦੇ ਕੋਈ ਹੋਰ ਆਲਮੀ ਨੇ ਉਹ ਆਪਣੀ ਚਲਾ ਰਹੇ ਨੇ ਸੋ ਅੱਜ ਫੇਰ ਉਹਨਾਂ ਦੀਆਂ ਫੋਟੋਆਂ ਦੁਬਾਰਾ ਪਾਵਾਂਗੇ ਜੀ ਜੀ ਭਗਵੰਤ ਜੀ ਤੁਹਾਨੂੰ ਮੁਬਾਰਕਾਂ ਤੁਹਾਡੀ ਪੁਲਿਸ ਵੀ ਇਹਦੇ ਵਿੱਚ ਇਨਵੋਲ ਹੈ ਤੇ ਇਹ ਅੱਗੇ ਗੱਲ ਕੀਤੀ ਜਾਏਗੀ ਹਾਂ ਕੱਲ ਵੀ ਇਹਨਾਂ ਦਾ ਇੱਕ ਸੱਜਣ ਸੀਗਾ ਰੰਧਾਵਾ ਸਾਹਿਬ ਉਹ ਕਹਿੰਦਾ ਵੀ ਅਸੀਂ ਨਸ਼ਾ ਮੁਕੰਮਲ ਖਤਮ ਕਰਤਾ ਰਾਜਾ ਵੜੇਗ ਨੂੰ ਇਹਦੇ ਵਿੱਚ ਸੰਯੋਗ ਕਰਨਾ ਚਾਹੀਦਾ ਉਹ ਯਾਰ ਜੇ ਹੋ ਗਿਆ ਹੋਵੇ ਤਾਂ ਭਾਈ ਬਲਿਆ ਮਾਨਸਾ ਸੀ ਕਹੀਆ ਤੈਨੂੰ ਸੁਖਜਿੰਦਰ ਸਿੰਘ ਰੰਧਾਵਾ ਜਿਨ੍ਹਾਂ ਦੇ 40 ਸਾਲ 45 ਸਾਲ ਹੋ ਗਏ ਸਿਆਸਤ ਕਰਦਿਆਂ ਨੂੰ ਇਹ ਦੱਸ ਰਹੇ ਨੇ ਕਿ ਆਹ ਤੁਹਾਡੇ ਚੋਦੇ ਨਸ਼ਾ ਵਿਰੋਧੀ ਪ੍ਰਧਾਨ ਜੀ ਪ੍ਰਧਾਨ ਜੀ ਆਪਾਂ ਤੇ ਉਹਨਾਂ ਨੂੰ ਇਹ ਹਮੇਸ਼ਾ ਹੀ ਨਸ਼ਿਆਂ ਦੇ ਵਿਰੁੱਧ ਭਾਵੇਂ ਬੇਸ਼ੱਕ ਆਪਾਂ ਆਪ ਜੀ ਜੀ ਪਾਰਟੀ ਚ ਮੈਂ ਤਾਂ ਪੁਲਿਸ ਨੂੰ ਆਪਕੇ ਨਾਲ ਨਾ ਚਾਹੀਏ ਇਸ ਪਿੰਡ ਚ ਨਸ਼ਾ ਹੈਗਾ ਇੱਥੇ ਪਿੰਡ ਚ ਔਰ ਪੁਲਿਸ ਬੰਨੇਗੀ ਵੀ ਜੇ ਸਾਹਮਣੇ ਬੈਠਾਂਗੇ ਆਪਾਂ ਉਹ ਮੰਨਣਗੇ ਵੀ ਕਿ ਨੰਗ ਗੁੰਡੇ ਦੇ ਤੇ ਨਾਂ ਨਸ਼ੇ ਵਾਲੇ ਦੇ ਅਗੇਂਸਟ ਮੈਂ ਉਹ ਉਹਨਾਂ ਨੂੰ ਕਦੀ ਸਬਾਰਿਸ਼ ਕੀਤੀ ਆ ਮੈਂ ਹਮੇਸ਼ਾ ਕਰਦਾ ਕਿ ਐਸ ਗੁੰਡੇ ਤੇ ਐਸ ਨਸ਼ੇ ਵਾਲੇ ਨੂੰ ਛੱਡਿਓ ਨਾ ਇਨਫਾਰਮ ਕਰੀਦਾ ਕਿ ਤੁਸੀਂ ਫੜ ਲਿਆ ਇਹਨੂੰ ਹੁਣ ਤੁਸੀਂ ਛੱਡ ਦੇਣਾ ਤੁਹਾਡੇ ਐਸਐਸਓ ਨੇ ਇਹਨੂੰ ਫੜ ਲਓ ਤੇ ਉਹਦੇ ਬਾਅਦ ਠੀਕ ਉਦਾਂ ਹੀ ਹੋਇਆ ਤੇ ਇਹਦੇ ਵਿੱਚ ਤੇ ਮੈਂ ਫੋਟੋਆਂ ਹੀ ਪਾਈਆਂ ਸਾਰਿਆਂ ਨੂੰ ਤੇ ਤੁਹਾਡਾ ਬੰਦਾ ਕੋਈ ਕਰ ਰਿਆ ਤੇ ਘਰ ਢਾਣ ਨਾਲ ਜਿਹੜੇ ਘਰ ਮਕਾਨ ਢਾ ਕੇ ਇੱਕ ਡਰਾਮਾ ਕੀਤਾ ਗਿਆ ਤਾਨੂੰ ਲੱਗਦਾ ਵੀ ਇਹਦੇ ਨਾਲ ਰੰਧਾਵਾ ਸਾਹਿਬ ਦਾ ਸ਼ਾਹ ਕਦਮ ਹੋ ਜਾਏਗਾ ਮੇਰਾ ਖਿਆਲ ਹੈ ਕਿ ਘਰ ਢਾਉਣ ਦੇ ਉਹਨਾਂ ਦੇ ਘਟ ਰਏ ਨੇ ਜਿਹੜੇ ਇਹਨਾਂ ਨੂੰ ਨਹੀਂ ਮਿਲੇ ਜੇ ਇਹਨਾਂ ਨੇ ਘਰ ਹੀ ਢਾਉਣੇ ਸੀ ਤੇ ਨਸ਼ਾ ਸਭ ਤੋਂ ਵੱਧ ਮੇਰੇ ਇਲਾਕੇ ਚ ਤੇ ਜਿੰਨੇ ਐਕਸਟਰੈਸ਼ਨ ਕੀਤੇ ਜੱਗੂ ਪੁਗਾਨ ਪਈ ਦੀਆ ਉਹਦੇ ਵੱਲ ਨੂੰ ਗਏ ਨੇ ਉਥੇ ਮੈਂ ਹੈਪੀ ਪਸ਼ੀ ਦੇ ਘਰ ਕਦੀ ਗਏ ਨੇ ਆ ਪਰ ਉਹ ਜਿਹੜਾ ਇਹਨਾਂ ਦਾ ਕੋਈ ਜੀਵਨ ਫੌਜੀ ਮੇਰੇ ਇਲਾਕੇ ਦੇ ਸ਼ਿਆਦੇ ਪਿੰਡ ਦਾ ਕਰੀਏ ਨਾ ਮੂੰਹ ਕੀਤਾ ਕਦੀ ਇਹਨਾਂ ਮਾਨ ਮਾਨਪੇੜਾ ਡੇਰ ਬਾਬਾ ਨਾਨਕ ਦੇ ਨਾਲ ਉਹ ਪ੍ਰਿੰਸ ਕਿ ਪਤਾ ਨਹੀਂ ਕਿ ਉਹਦੇ ਘਰ ਵੱਲ ਨੂੰ ਮੂੰਹ ਕੀਤਾ ਇਹ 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 ਇਦਾਂ ਡਰਾਮਾ ਕਰਕੇ ਇਹ ਗੈਂਗਸਟਰイズਮ ਜਾਂ ਨਸ਼ਾ ਜਿਹੜਾ ਜੋਧ ਹੁੰਦਾ ਸ਼ਮਰੋ ਤੇ ਯਾਰ ਕਮਾਰੋਗੀ ਆ ਅੱਜ ਅੱਜ ਆ ਜਾਂਦੇ ਹੋਮ ਡਿਲੀਵਰੀ ਇਹ ਮੰਤਰੀ ਸਾਹਿਬ ਹੋਮ ਡਿਲੀਵਰੀ ਆ ਪਰ ਮੈਂ ਚਾਰਾ ਪੰਜਾ ਮੈਂ 15 ਪਿੰਡਾਂ ਦੇ ਨਾਲ ਗਣਾ ਨੂੰ ਕੋਟਲੀ ਸੂਰਤ ਮੱਲੀ ਚ ਇੱਕ ਗੋਲੀ ਗੋਲੀ ਗੈਂਗਸਟਰ ਉਹਦੇ ਘਰ ਤੋਂ ਤੁਹਾਡਾ ਚੌਣੀ ਪੱਜ ਤੱਕ ਚੱਲੀ ਆ ਪਰ ਕੱਲ ਇਹਨਾਂ ਦਾ ਕੋਈ ਪਰਵਖਤਾ ਰੰਧਾਵਾ ਸਾਹਿਬ ਨੂੰ ਕਹਿੰਦਾ 8000 ਅਸੀਂ ਐਫ ਆਈ ਆਰ ਕਰਦੀ ਹੈ ਤੇ 8000 ਐਫ ਆਈ ਆਰ ਕਰਦੀ ਰੰਧਾਵਾ ਦਾ ਸ਼ਕਤਮ ਹੋ ਗਿਆ 45 43000 ਤੇ ਕੈਪਟਨ ਅਮਰਿੰਦਰ ਸਿੰਘ ਨੇ ਕਰ ਦਿੱਤੀ ਸੀ ਮੈਂ ਵੀ ਸੁਣ ਲਾ 43000 ਕੈਪਟਨ ਅਮਰਿੰਦਰ ਸਿੰਘ ਨੇ ਕਰਤੀ ਸੀ ਤੇ ਜੇਲ ਮਿਨਿਸਟਰ ਮੈਂ ਸੀ ਮੇਰੇ ਕੋਲ ਅੰਦਰ ਰੱਖਣ ਨੂੰ ਥਾਂ ਹੀ ਨਹੀਂ ਸੀ ਇਸੇ ਤਰ੍ਹਾਂ ਦਾ ਹੀ ਕਿੱਸਾ ਰੰਧਾਵਾ ਸਾਹਿਬ ਕੇ ਦਰਬਾਦ ਦਾ ਕੱਲ ਸੰਦੀਪ ਨਾਮ ਦਾ ਵਿਅਕਤੀ ਹੋਰੇ ਘਰੇ ਕੋਈ ਰੇਡ ਰੂਡ ਕੀਤੀ ਰੁਪਿਆ ਵੱਧ ਲਿਆਏ ਦੇ ਵਿਖਾਇਆ ਘੱਟ ਹੈ ਇਹ ਤਾਂ ਕੰਮ ਉਲਟਾ ਖਾਣ ਵਾਲਾ ਸਿਸਟਮ ਇਹਨਾਂ ਦਾ ਜਾਦੇ ਬਣਿਆ ਵਿਆ ਮੇਰਾ ਸ਼ਰੀਰ ਖਤਮ ਹੋਇਆ ਮੈਂ ਇਹ ਪੁਲਿਸ ਦੀ ਇਹੋ ਜੀ ਤੇ ਬਣ ਗਈ ਆ ਤੇ ਉਹ ਜਦ ਕਰਦੇ ਮੈਂ ਕਈ ਵਾਰੀ ਬਾਰਡਰ ਦੇ ਉੱਤੇ ਸਭ ਤੋਂ ਇਹ ਵੱਧ ਜਿਹੜਾ ਨਸ਼ਾ ਜਿਹੜਾ ਅੱਜ ਵੀ ਚੱਲ ਰਿਹਾ ਮੈਂ ਇਹ ਕਹਿ ਰਿਹਾ ਕਿ ਤੁਸੀਂ ਜੇ ਕਰਨ ਜੁਟ ਨਸ਼ਾ ਵਿਰੋਧ ਜੇ ਜਾਣਾ ਹੀ ਆ ਤੇ ਜਾ ਕੇ ਜੇ ਵੇਖੋ ਹਾਲਾਤ ਕੀ ਨੇ ਹੋਮ ਡਿਲੀਵਰੀ ਹੋ ਰਹੀ ਆ ਔਰ ਜਿੰਨੀਆਂ ਇਹ ਜਿ ਸ਼ਮਸ਼ਾਨ ਘਾਟ ਤੇ ਜਾਂ ਪਾਣੀ ਵਾਲੇ ਟੈਂਕਿਆਂ ਨਾਲੇ ਜਾ ਕੇ ਵੇਖੋ ਸਰੰਜਾ ਕਿਵੇਂ ਪਈਆਂ ਨੇ ਉੱਥੇ ਜਾ ਕੇ ਵੇਖੋ ਕਿਵੇਂ ਬੂੜ ਜਾਂ ਪਰਪਰ ਤੁਸੀਂ ਘਟੋਗੇ ਪਰ ਹੁਣ ਛੱਡੋ ਮੈਂ ਪਿੰਡਾਂ ਦੇ ਵਿੱਚ ਇਹਨਾਂ ਨੂੰ ਇਹ ਨਹੀਂ ਪਤਾ ਕਿ ਰਊਵਰ ਪਿੰਡ 'ਚ ਨਸ਼ਾ ਨਹੀਂ ਵਿਕਦਾ ਤੇ ਕੋਟ ਦੀ ਸੁਰਤ ਵੱਡੀ ਚ ਕਈ ਬੰਦੇ ਕਹਿੰਦੇ ਸਾਰੇ ਅਫਸਰਾਂ ਨੂੰ ਕੋਈ ਨਹੀਂ ਜਾਂਦਾ ਸਰ ਨਸ਼ਾ ਤਾਂ ਹਰੀਖ ਪਿੰਡ 'ਚ ਪਤਾ ਹੈ ਵੀ ਕਿੱਥੇ-ਕਿੱਥੇ ਵਿਕ ਰਿਹਾ ਲੇਕਿਨ ਐਵੇਂ ਫਾਲਤੂ ਦੀਆਂ ਕਾਰਵਾਈਆਂ ਫਾਲਤੂ ਦੀਆਂ ਕਾੜੀਆਂ ਕਦੇ ਪੰਜਾਬ ਦੀ ਵਿਧਾਨ ਸਭਾ ਚ ਮੰਤਰੀ ਸਭਾ ਤਿੰਨ ਸਾਲ ਹੋ ਗਏ 3.5 ਸਾਲ ਇੱਕ ਦਿਨ ਵੀ ਇਹਦੇ ਚਰਚਾ ਨਹੀਂ ਹੋਈ ਜੇ ਪੰਜਾਬ ਦਾ ਐਡਾ ਗੰਭੀਰ ਮੁੱਦਾ ਹੈ ਘੱਟੋ ਘਾਟੇ ਰੇਤੇ ਤਿੰਨ ਦਿਨ ਲਗਾਤਾਰ ਨਸ਼ੇ ਤੇ ਚਰਚਾ ਹੋਣੀ ਚਾਹੀਦੀ ਵੀ ਕਿੱਦਾਂ ਬੰਦ ਕਰੀ ਉਹਦੇ ਉਹਦੇ ਚ ਕਰੇਗਾ ਕੌਣ ਜੇ ਆਪਾਂ ਆਪਾਂ ਉਸ ਚੀਜ਼ ਤੋਂ ਬਾਹਰ ਆਵਾਂਗੇ ਮੈਨੂੰ ਤਾਂ ਬੜੀ ਹੈਰਾਨੀ ਤੋਂ ਦੇਖ ਕੇ ਮੁੱਖ ਮੰਤਰੀ ਸਾਹਿਬ ਜਿਸ ਤਰੀਕੇ ਨਾਲ ਸਟੇਜ ਤੇ ਬੋਲਦੇ ਨੇ ਜਾ ਅਸੈਂਬਲੀ 'ਚ ਬੋਲਦੇ ਨੇ ਕਿਉਂਕਿ ਉਹ ਆਪ ਹੀ ਇਮਪੈਲੈਂਸ 'ਚ ਲੱਗਦੇ ਹੁੰਦੇ ਨੇ ਉਹਨਾਂ ਨੂੰ ਸੀਰੀਅਸ ਹੋਣਾ ਪਏਗਾ ਉਹਨਾਂ ਨੂੰ ਪੰਜਾਬ ਦੇ ਦੇਖਣਾ ਪਏਗਾ ਬੜੀ ਸਿਸਟਮ ਹੈ ਜਾਰਾ ਸਾਰਾ ਪੰਜਾਬ ਕੋਈ ਆਪਾਂ ਪੁਰੇ ਚੜ੍ਹ ਡੜ ਤੋਂ ਲੈ ਕੇ ਜੇ ਤੱਕ ਕੋਈ ਇੰਡਸਟਰੀ ਨਹੀਂ ਸਾਨੂੰ ਦਿਖਦੀ ਕੋਈ ਸਾਨੂੰ ਸ਼ਹਿਰਾਂ ਦੇ ਵਿੱਚ ਇਹ ਨਹੀਂ ਦਿਸ ਰਿਹਾ ਕਿ ਕੋਈ ਜਿਹੜੇ ਕੋਲ ਐਕਸਟਰੈਸ਼ਨ ਨਾਲ ਲਈ ਹੋਏ ਮੈਂ ਕਹਿੰਦਾ ਕਿ ਜਿੰਨੇ ਸ਼ਹਿਰ ਨੇ ਇਹਨਾਂ ਨੂੰ ਇਹਨਾਂ ਦੇ ਵਿੱਚ ਕੀ ਇਹਨਾਂ ਅੱਜ ਤੱਕ ਕੀ ਕੀਤਾ ਕੀ ਆ ਉਹ ਸਾਨੂੰ ਸਾਨੂੰ ਮੁੱਖ ਮੰਤਰੀ ਸਾਹਿਬ ਤੁਹਾਨੂੰ ਬੇਨਤੀ ਆ ਕਿ ਤੁਸੀਂ ਵੇਖੋ ਤੁਸੀਂ ਮੈਨੂੰ ਨਹੀਂ ਪਤਾ ਕਿ ਤੁਸੀਂ ਤੁਹਾਡੀ ਕੀ ਸੀ ਕਿਸਾਨ ਯੂਨੀਅਨ ਦੇ ਨਾਲ ਤੁਸੀਂ ਉਹ ਕਿਸਾਨ ਯੂਨੀਅਨ ਵਾਲੇ ਕਾਂਗਰਸੀ ਦੀ ਪੱਗਾ ਲਾਉਦੇ ਰਹੇ ਨੇ ਆਪਣੇ ਉਹਦੇ ਜਿਹੜੇ ਮੀਟਿੰਗ ਚ ਚਲੇ ਗਏ ਤੇ ਤੁਹਾਨੂੰ ਉਹ ਸਿਰ ਤੇ ਬਿਠਾਉਂਦੇ ਨੇ ਅੱਜ ਤੁਸੀਂ ਜਿਸ ਤਰੀਕੇ ਨਾਲ ਜਲੀਲ ਕਰਕੇ ਕੱਢਿਆ ਤੁਸੀਂ ਤੇ ਪੰਜਾਬੀ ਕਿਸਾਨੀ ਦਾ ਵੀ ਲੱਖ ਤੋੜ ਦਿੱਤਾ ਔਰ ਕਿਸਾਨੀ ਕਿ ਤੁਸੀਂ ਕੋਈ ਵਪਾਰੀਏ ਦਾ ਲੱਕ ਤੋੜ ਦਿੱਤਾ ਤੁਸੀਂ ਇਹਦਾ ਤੋੜ ਦਿੱਤਾ ਇੰਡਸਟਰੀ ਲਿਸਟ ਕੋਈ ਆਉਣਾ ਨਹੀਂ ਚਾਹੁੰਦਾ ਪੰਜਾਬ ਚ ਬਾਹਰ ਜਾਣੇ ਕਿਹੜੇ ਤੁਸੀਂ ਐਮਓਯੂ ਸਾਈਨ ਕੀਤੇ ਨੇ ਉਹ ਦਿਖਾਓ ਤੇ ਸਹੀ ਆ ਜਿਹੜਾ ਤੁਸੀਂ ਹਜਾੜਾ ਕਰਨ ਲੱਗਿਆ ਲੁਧਿਆਣੇ ਵਿੱਚੋਂ ਅਸੀਂ ਲੰਘ ਰਹੇ ਹਾਂ 43 ਸੌ ਏਕੜ ਦੇ ਕਿੰਨੀ ਨਹੀਂ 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 23000 ਏਕੜ ਜ਼ਮੀਨ ਨੂੰ ਅਕਵਾਇਰ ਕਰਨ ਦੀ ਸਕੀਮ ਹੈ 23000 ਮਤਲਬ ਸਾਰਾ ਲੁਧਿਆਣਾ ਤੇ ਆਸੇ ਪਾਸੇ ਇਹਦਾ ਮਤਲਬ ਸਾਡੀ ਤਾਂ ਕੋਈ ਐਗਰੀਕਲਚਰ ਸਟੇਟ ਰਹਿਣੀ ਨਹੀਂ ਹੈ ਪਰ ਆਪਾਂ ਨਸ਼ੇ ਤੇ ਆਈਏ ਨਸ਼ੇ ਦੀ ਅਸੀਂ ਗੱਲ ਕਰ ਰਹੇ ਹਾਂ ਇਸੇ ਬਾਅਦ ਤਾਂ ਹੀ ਛੁੱਟੇਗਾ ਜੇ ਲੋਕਾਂ ਨੂੰ ਕੰਮ ਮਿਲੂ ਬਿਲਕੁਲ ਠੀਕ ਜੇ ਜ਼ਮੀਨਾਂ ਇਦਾਂ ਹੀ ਆਪਾਂ ਖੋਲੀਆਂ ਤੇ ਉਹਨਾਂ ਨੂੰ ਪੈਸੇ ਦੇ ਦਿੱਤੇ ਕਹਿ ਰਹੇ ਚੀਫ ਮਿਨਿਸਟਰ ਕਹਿ ਰਹੇ ਕਿ ਮੈਂ ਕਿਸਾਨਾਂ ਦੀ ਹਾਲਤ ਨੂੰ ਬਤਾਉਂਗਾ ਕਿ ਇਹ ਬੱਚੇ ਜਿਹੜੇ ਨੇ ਉਹ ਨਸ਼ੇ ਵੱਲ ਨੂੰ ਜਾਣਗੇ ਬਿਲਕੁਲ ਠੀਕ ਹੈ ਰੰਦਾਵਾ ਸਾਹਿਬ ਹੁਣ ਆਪਾਂ ਇਹ ਗੱਲ ਨੂੰ ਸਵਾਗਤ ਕਰਦੇ ਹਾਂ ਪ੍ਰੋਗਰਾਮ ਤੇ ਪਹੁੰਚਣ ਆਦੇ ਆ ਲੇਕਿਨ ਜਿਹੜਾ ਯੁੱਧ ਨਸ਼ਾ ਵਿਰੋਧ ਸੀਗਾ ਉਹਨਾਂ ਦਾ ਜਲੂਸ ਨਿਕਲ ਗਿਆ ਉਹ ਮੁਕੰਮਲ ਤੌਰ ਤੇ ਇਹਨਾਂ ਦੀ ਫੂਕ ਨਿਕਲੇ ਪਰ ਮਾਂ ਦੇ ਸ਼ੇਰ ਇੱਕ ਤਾਂ ਮੰਨਣਾ ਪੂਰਾ ਨਾਵਾ ਸਾਹਿਬ ਨਾਰਾ ਬੜਾ ਲੱਭ ਕੇ ਲਿਆਉਂਦੇ ਆ ਯੁੱਧ ਨਸ਼ਾ ਵਿਰੋਧ ਸੋ 8000 ਪਰਚਾ ਦੇਣ ਦੇ ਨਾਲ ਇਹ ਇਹ ਨਸ਼ਾ ਖਤਮ ਨਹੀਂ ਹੋਏਗਾ ਇਹਦੇ ਵਾਸਤੇ ਮੈਂ ਦੁਬਾਰਾ ਫੇਰ ਕਹਿ ਰਿਹਾ ਗੰਭੀਰਤਾ ਦੇ ਨਾਲ ਸੋਚਣਾ ਪਏਗਾ ਆਲਟਰਨੇਟਿਵ ਸੋਚਣਾ ਪਏਗਾ ਸਿੰਥੈਟਿਕ ਡਰੱਗ ਮੁਕੰਮਲ ਤੌਰ ਤੇ ਜਾਨਲੇਵਾ ਸਾਬਤ ਹੋ ਰਹੀ ਹੈ ਬੱਚੇ ਮਰ ਰਹੇ ਨੇ ਨੌਜਵਾਨ ਮਰ ਰਹੇ ਨੇ ਹੁਣ ਕੀ ਔਰਤਾਂ ਨੇ ਵੀ ਇਹਦਾ ਸੇਵਨ ਕਰਨਾ ਸ਼ੁਰੂ ਕਰ ਦਿੱਤਾ ਹੈ ਕਿਰਪਾ ਕਰਕੇ ਇਹਦਾ ਮਜ਼ਾਕ ਨਾ ਬਣਾਓ ਇੱਕ ਫਿਲਮ ਸਟੋਰੀ ਨਾ ਰਖਾਓ ਸੱਚ ਬਿਆਨ ਕਰੋ ਔਰ ਮੈਂ ਬੇਨਤੀ ਕਰਾਂਗਾ ਸਾਰੇ ਪੰਜਾਬ ਵਾਲਿਆਂ ਨੂੰ ਵੱਧ ਤੋਂ ਵੱਧ ਜਿਹੜੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾ ਕੰਮ ਕਰਮ ਹੈ ਉਹ ਡੋਜ਼ ਦਾ ਲੋਕ ਮਰ